ਕਿਸਾਨ ਅੰਦੋਲਨ ਵਿਚਾਲੇ ਇੰਟਰਨੈਟ ਦੇ ਉੱਤੇ ਬੈਨ ਲਗਾ ਦਿੱਤਾ ਗਿਆ। ਇੱਕ ਵਾਰ ਫਿਰ ਹੁਣ ਤੁਹਾਨੂੰ ਦੱਸਾਂਗੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਰਹੂਗਾ। ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਬੈਨ ਰਹੇਗਾ ਇੰਟਰਨੈਟ। ਕਿਸਾਨ ਅੰਦੋਲਨ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਰਕਾਰ ਨੇ ਇੱਕ ਵਾਰ ਫਿਰ ਵੱਡਾ ਫੈਸਲਾ ਲਿਆ, ਇੰਟਰਨੈਟ ਦੇ ਉੱਤੇ ਪਾਬੰਦੀ ਵਧਾ ਦਿੱਤੀ ਗਈ। ਸੱਤ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੈਨ ਹੋ ਗਈਆਂ ਨੇ। ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਵਧੀ ਹੋਈ ਹੈ ਪਾਬੰਦੀ। ਜੇ ਪਹਿਲਾਂ ਦੀ ਗੱਲ ਕਰ ਲਈਏ, ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਦੇ ਅੱਠਵੇਂ ਦਿਨ ਤੇ ਵੀ ਉੱਪਰ ਜੇ ਆਪਾਂ ਗੱਲ ਕਰ ਲਈਏ, ਨੈਟ ਬੰਦ ਕੀਤਾ ਗਿਆ ਸੀ ਸਰਕਾਰ ਵੱਲੋਂ। ਹਰਿਆਣਾ ਦੇ ਵਿੱਚ ਇੰਟਰਨੈਟ ਸੇਵਾਵਾਂ ਦੀ ਮੁਅੱਤਲੀ ਦੀ ਮਿਆਦ ਲਗਾਤਾਰ ਵਧਾਈ ਜਾ ਰਹੀ ਸੀ। ਹੁਣ ਇਸੇ ਦੌਰਾਨ ਇੱਕ ਵਾਰ ਫਿਰ ਕਿਸਾਨ ਅੰਦੋਲਨ ਦੇ ਵਿਚਾਲੇ ਇੰਟਰਨੈਟ ਦੇ ਉੱਪਰ ਬੈਨ ਲਗਾ ਦਿੱਤਾ ਗਿਆ ਤੇ ਹੁਣ ਜੋ ਹੈ ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਪਾਬੰਦੀ ਵਧੀ ਹੈ। ਅੰਬਾਲਾ, ਕੈਂਥਲ, ਜੀਂਦ, ਕੁਰੂਕਸ਼ੇਤਰ ਦੇ ਵਿੱਚ ਇੰਟਰਨੈਟ ਬੰਦ ਹੋਇਆ। ਹਿਸਾਰ, ਫਤਿਹਾਬਾਦ ਤੇ ਸਿਰਸਾ ਦੇ ਵਿੱਚ ਵੀ ਜੋ ਇੰਟਰਨੈਟ ਬੈਨ ਹੈ, ਇਹ ਜ਼ਿਲ੍ਹੇ ਵੀ ਸ਼ਾਮਲ ਨੇ। ਤਾਂ ਇੱਕ ਵਾਰ ਦੁਬਾਰਾ ਸਰਕਾਰ ਨੇ ਵੱਡਾ ਫੈਸਲਾ ਲਿਆ, ਕਿਸਾਨ ਅੰਦੋਲਨ ਦੇ ਵਿਚਾਲੇ ਇੰਟਰਨੈਟ ਦੇ ਉੱਤੇ ਬੈਨ ਦੀ ਮਿਆਦ ਵਧਾ ਦਿੱਤੀ ਗਈ ਹੈ। ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਬੈਨ ਰਹੇਗਾ ਇੰਟਰਨੈਟ। ਕਿਸਾਨ ਅੰਦੋਲਨ ਵਿਚਾਲੇ ਇੰਟਰਨੈਟ ਦੇ ਉੱਤੇ ਬੈਨ ਲਗਾ ਦਿੱਤਾ ਗਿਆ। ਇੱਕ ਵਾਰ ਫਿਰ ਹੁਣ ਤੁਹਾਨੂੰ ਦੱਸਾਂਗੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਰਹੂਗਾ। ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਬੈਨ ਰਹੇਗਾ ਇੰਟਰਨੈਟ। ਕਿਸਾਨ ਅੰਦੋਲਨ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਰਕਾਰ ਨੇ ਇੱਕ ਵਾਰ ਫਿਰ ਵੱਡਾ ਫੈਸਲਾ ਲਿਆ, ਇੰਟਰਨੈਟ ਦੇ ਉੱਤੇ ਪਾਬੰਦੀ ਵਧਾ ਦਿੱਤੀ ਗਈ। ਸੱਤ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੈਨ ਹੋ ਗਈਆਂ ਨੇ। ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਵਧੀ ਹੋਈ ਹੈ ਪਾਬੰਦੀ। ਜੇ ਪਹਿਲਾਂ ਦੀ ਗੱਲ ਕਰ ਲਈਏ, ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਦੇ ਅੱਠਵੇਂ ਦਿਨ ਤੇ ਵੀ ਉੱਪਰ ਜੇ ਆਪਾਂ ਗੱਲ ਕਰ ਲਈਏ, ਨੈਟ ਬੰਦ ਕੀਤਾ ਗਿਆ ਸੀ ਸਰਕਾਰ ਵੱਲੋਂ। ਹਰਿਆਣਾ ਦੇ ਵਿੱਚ ਇੰਟਰਨੈਟ ਸੇਵਾਵਾਂ ਦੀ ਮੁਅੱਤਲੀ ਦੀ ਮਿਆਦ ਲਗਾਤਾਰ ਵਧਾਈ ਜਾ ਰਹੀ ਸੀ। ਹੁਣ ਇਸੇ ਦੌਰਾਨ ਇੱਕ ਵਾਰ ਫਿਰ ਕਿਸਾਨ ਅੰਦੋਲਨ ਦੇ ਵਿਚਾਲੇ ਇੰਟਰਨੈਟ ਦੇ ਉੱਪਰ ਬੈਨ ਲਗਾ ਦਿੱਤਾ ਗਿਆ ਤੇ ਹੁਣ ਜੋ ਹੈ ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਪਾਬੰਦੀ ਵਧੀ ਹੈ। ਅੰਬਾਲਾ, ਕੈਂਥਲ, ਜੀਂਦ, ਕੁਰੂਕਸ਼ੇਤਰ ਦੇ ਵਿੱਚ ਇੰਟਰਨੈਟ ਬੰਦ ਹੋਇਆ। ਹਿਸਾਰ, ਫਤਿਹਾਬਾਦ ਤੇ ਸਿਰਸਾ ਦੇ ਵਿੱਚ ਵੀ ਜੋ ਇੰਟਰਨੈਟ ਬੈਨ ਹੈ, ਇਹ ਜ਼ਿਲ੍ਹੇ ਵੀ ਸ਼ਾਮਲ ਨੇ। ਤਾਂ ਇੱਕ ਵਾਰ ਦੁਬਾਰਾ ਸਰਕਾਰ ਨੇ ਵੱਡਾ ਫੈਸਲਾ ਲਿਆ, ਕਿਸਾਨ ਅੰਦੋਲਨ ਦੇ ਵਿਚਾਲੇ ਇੰਟਰਨੈਟ ਦੇ ਉੱਤੇ ਬੈਨ ਦੀ ਮਿਆਦ ਵਧਾ ਦਿੱਤੀ ਗਈ ਹੈ। ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਬੈਨ ਰਹੇਗਾ ਇੰਟਰਨੈਟ। ਕਿਸਾਨ ਅੰਦੋਲਨ ਵਿਚਾਲੇ ਇੰਟਰਨੈਟ ਦੇ ਉੱਤੇ ਬੈਨ ਲਗਾ ਦਿੱਤਾ ਗਿਆ। ਇੱਕ ਵਾਰ ਫਿਰ ਹੁਣ ਤੁਹਾਨੂੰ ਦੱਸਾਂਗੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਰਹੂਗਾ। ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਬੈਨ ਰਹੇਗਾ ਇੰਟਰਨੈਟ। ਕਿਸਾਨ ਅੰਦੋਲਨ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਰਕਾਰ ਨੇ ਇੱਕ ਵਾਰ ਫੇਰ ਵੱਡਾ ਫੈਸਲਾ ਲਿਆ, ਇੰਟਰਨੈਟ ਦੇ ਉੱਤੇ ਪਾਬੰਦੀ ਵਧਾ ਦਿੱਤੀ ਗਈ। ਸੱਤ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੈਨ ਹੋ ਗਈਆਂ ਨੇ। ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਵਧੀ ਹੋਈ ਹੈ ਪਾਬੰਦੀ। ਜੇ ਪਹਿਲਾਂ ਦੀ ਗੱਲ ਕਰ ਲਈਏ, ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਦੇ ਅੱਠਵੇਂ ਦਿਨ ਤੇ ਵੀ ਉੱਪਰ ਜੇ ਆਪਾਂ ਗੱਲ ਕਰ ਲਈਏ, ਨੈਟ ਬੰਦ ਕੀਤਾ ਗਿਆ ਸੀ ਸਰਕਾਰ ਵੱਲੋਂ। ਹਰਿਆਣਾ ਦੇ ਵਿੱਚ ਇੰਟਰਨੈਟ ਸੇਵਾਵਾਂ ਦੀ ਮੁਅੱਤਲੀ ਦੀ ਮਿਆਦ ਲਗਾਤਾਰ ਵਧਾਈ ਜਾ ਰਹੀ ਸੀ। ਹੁਣ ਇਸੇ ਦੌਰਾਨ ਇੱਕ ਵਾਰ ਫਿਰ ਕਿਸਾਨ ਅੰਦੋਲਨ ਦੇ ਵਿਚਾਲੇ ਇੰਟਰਨੈਟ ਦੇ ਉੱਪਰ ਬੈਨ ਲਗਾ ਦਿੱਤਾ ਗਿਆ ਤੇ ਹੁਣ ਜੋ ਹੈ ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਪਾਬੰਦੀ ਵਧੀ ਹੈ। ਅੰਬਾਲਾ, ਕੈਥਲ, ਜੀਂਦ, ਕੁਰੂਕਸ਼ੇਤਰ ਦੇ ਵਿੱਚ ਇੰਟਰਨੈਟ ਬੰਦ ਹੋਇਆ। ਹਿਸਾਰ, ਫਤਿਹਾਬਾਦ ਤੇ ਸਿਰਸਾ ਦੇ ਵਿੱਚ ਵੀ ਜੋ ਇੰਟਰਨੈਟ ਬੈਨ ਹੈ, ਇਹ ਜ਼ਿਲ੍ਹੇ ਵੀ ਸ਼ਾਮਲ ਨੇ। ਤਾਂ ਇੱਕ ਵਾਰ ਦੁਬਾਰਾ ਸਰਕਾਰ ਨੇ ਵੱਡਾ ਫੈਸਲਾ ਲਿਆ, ਕਿਸਾਨ ਅੰਦੋਲਨ ਦੇ ਵਿਚਾਲੇ ਇੰਟਰਨੈਟ ਦੇ ਉੱਤੇ ਬੈਨ ਦੀ ਮਿਆਦ ਵਧਾ ਦਿੱਤੀ ਗਈ ਹੈ। ਚੌਵੀ ਫਰਵਰੀ ਰਾਤ ਬਾਰਾਂ ਵਜੇ ਤੱਕ ਬੈਨ ਰਹੇਗਾ Internet.